ਸਤਿ ਸ੍ਰੀ ਅਕਾਲ ਦੋਸਤੋ, ਮਹਿਕਪ੍ਰੀਤ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋਈ, ਐਸੇ ਨਾਲ ਹੀ ਮਹਿਕ ਨੂੰ ਬਹੁਤ ਸਾਰੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ ਜਦੋਂ ਉਸ ਦਾ ਪਤੀ ਅਤੇ ਉਸ ਦੀ ਮਾਂ ਉਸ ਨੂੰ ਮਿਲ ਕੇ ਵਾਪਸ ਕੈਨੇਡਾ ਚਲੇ ਗਏ ਅਤੇ ਉਸ ਨੂੰ ਇੰਡੀਆ ਤੋਂ ਨਾਲ ਲੈ ਕੇ ਨਹੀਂ ਗਏ। ਪਹਿਲਾਂ ਇਹ ਅਫਵਾਹ ਉੱਡੀ ਸੀ ਵੀ ਮਹਿਕਪ੍ਰੀਤ ਕੈਨੇਡਾ ਵਾਪਸ ਚਲੀ ਗਈ ਹੈ ਅਤੇ ਇਸ ਦੇ ਨਾਲ ਹੀ ਹੁਣ ਨਵੀਂ ਅਪਡੇਟ ਆਈ ਹੈ ਵੀ ਮਹਿਕਪ੍ਰੀਤ ਕੈਨੇਡਾ ਨਹੀਂ, ਇੰਡੀਆ ਵਿੱਚ ਹੀ ਹੈ ਅਤੇ ਹੁਣ ਉਸ ਦਾ ਜੇਠ ਵੀ ਇੰਡੀਆ ਵਾਪਸ ਆ ਰਿਹਾ ਹੈ। ਇਸ ਦਾ ਇਹ ਕਾਰਨ ਹੈ ਜੇਠ ਦੇ ਵਾਪਸ ਆਉਣ ਦਾ ਅਤੇ ਇਸ ਤੋਂ ਪਹਿਲਾਂ ਇਸ ਦੀ ਜੇਠਾਣੀ ਵੀ ਇੰਡੀਆ ਵਾਪਸ ਆ ਚੁੱਕੀ ਹੈ। ਇਹ ਇਸ ਲਈ ਵਾਪਸ ਆਏ ਹਨ ਕਿਉਂਕਿ ਜੋ ਮਹਿਕਪ੍ਰੀਤ ਦੀ ਸੱਸ ਹੈ, ਉਹ ਦਿਨੋਂ ਦਿਨ ਡਿਪਰੈਸ਼ਨ ਦੇ ਵਿੱਚ ਜਾਣ ਲੱਗੀ ਹੈ, ਕਿਉਂਕਿ ਲੋਕਾਂ ਦੀਆਂ ਇੰਨੀਆਂ ਸਾਰੀਆਂ ਗੱਲਾਂ ਦਾ, ਮਾੜੀਆਂ ਦਾ ਸਾਹਮਣਾ ਕਰਨਾ ਉਹਨਾਂ ਲਈ ਵੀ ਬਹੁਤ ਹੀ ਜ਼ਿਆਦਾ ਔਖਾ ਹੋ ਗਿਆ, ਕਿਉਂਕਿ ਲੋਕ ਬਹੁਤ ਹੀ ਤਰ੍ਹਾਂ ਦੀਆਂ ਉਹਨਾਂ ਬਾਰੇ ਗਲਤ ਗੱਲਾਂ ਨੇ ਜਿਹੜੀਆਂ ਉਡਾ ਰਹੇ ਹਨ ਅਤੇ ਕਹਿ ਰਹੇ ਹਨ ਵੀ ਮਹਿਕ ਦਾ ਆਪਣੀ ਸੱਸ ਦੇ ਨਾਲ ਕੋਈ ਝਗੜਾ ਸੀ, ਜਿਸ ਕਰਕੇ ਉਸਦੀ ਸੱਸ ਅਤੇ ਸਹੁਰੇ ਪਰਿਵਾਰ ਨੇ ਮਹਿਕਪ੍ਰੀਤ ਨੂੰ ਆਪਣੀ ਡਿਪਰੈਸ਼ਨ ਵਰਗੀ ਬਿਮਾਰੀ ਦੇ ਵਿੱਚ ਇਕੱਲਿਆਂ ਹੀ ਉਸਦੇ ਦੋਸਤ ਦੇ ਘਰੇ ਛੱਡ ਦਿੱਤਾ। ਇਹ ਸਾਰੀਆਂ ਗੱਲਾਂ ਨੇ ਜੋ ਵੀ ਉਸਦੇ ਸਹੁਰੇ ਪਰਿਵਾਰ ਦੇ ਉੱਤੇ ਬਹੁਤ ਹੀ ਜ਼ਿਆਦਾ ਮਾੜਾ ਅਸਰ ਪਾ ਰਹੀਆਂ ਹਨ। ਇਸ ਲਈ ਆਪਣੀ ਮਾਂ ਕੋਲ ਉਸਦੇ ਹੁਣ ਜੇਠ ਅਤੇ ਜੇਠਾਣੀ ਆ ਕੇ ਰਹਿਣਗੇ, ਜਿਸ ਨਾਲ ਉਸਦੀ ਮਾਂ ਦਾ ਮਨ ਠੀਕ ਹੋ ਸਕੇ। ਐਸੇ ਨਾਲ ਹੀ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਵੀ ਮਹਿਕ ਦੇ ਜੇਠ ਨੂੰ ਕੈਨੇਡਾ ਦੇ ਵਿੱਚ ਰਹਿੰਦੇ ਨੂੰ ਤਿੰਨ ਸਾਲ ਹੋ ਗਏ ਸੀ, ਜਿਸ ਤੋਂ ਬਾਅਦ ਉਸ ਦੀ ਮਾਂ ਦਾ ਦਿਲ ਨਹੀਂ ਲੱਗਦਾ ਸੀ ਅਤੇ ਉਹ ਆਪਣੀ ਮਾਂ ਕੋਲ ਹੁਣ ਵਾਪਿਸ ਆ ਰਿਹਾ ਹੈ। ਐਸੇ ਨਾਲ ਹੀ ਇਹ ਵੀ ਗੱਲ ਹੈ ਵੀ ਉਹ ਹੁਣ ਮਹਿਕਪ੍ਰੀਤ ਨੂੰ ਵੀ ਮਿਲਣ ਲਈ ਜਾਣਗੇ। ਇਸ ਲਈ ਸਾਰਿਆਂ ਨੂੰ ਇਹ ਅਪੀਲ ਹੈ ਵੀ ਇਸ ਪਰਿਵਾਰ ਬਾਰੇ ਗਲਤ ਗੱਲਾਂ ਨੇ ਜਿਹੜੀਆਂ ਲੋਕ ਉਡਾ ਰਹੇ ਹਨ, ਉਹਨਾਂ ਨਾਲ ਪਰਿਵਾਰ ਤੇ ਬਹੁਤ ਹੀ ਜ਼ਿਆਦਾ ਮਾੜਾ ਇਫੈਕਟ ਪੈ ਰਿਹਾ ਹੈ, ਜੋ ਕਿ ਬਿਲਕੁਲ ਵੀ ਸਹੀ ਨਹੀਂ ਹੈ।